ਨੂੰ ਪੁੱਛੋ ਇੱਥੇ ਆ ਰਹੇ ਕਿ ਭਗਵੰਤ ਮਾਨ ਜੀ, ਕਿਹੜੀ ਉਪਲਬਧੀ ਤੁਹਾਡੀ? ਉਹ ਦੁਕਾਨਾਂ 6 ਵਜੇ ਬੰਦ ਹੋ ਜਾਂਦੀਆਂ। ਕਾਂਗਰਸ ਦੇ ਰਾਜ 'ਚ 10-10 ਵਜੇ ਤੱਕ ਤੁਹਾਡਾ ਅੱਡਾ ਖੁੱਲ੍ਹਾ ਰਹਿੰਦਾ ਸੀ। ਖੁੱਲ੍ਹਾ ਰਹਿੰਦਾ ਸੀ ਕਿ ਨਹੀਂ ਜੀ? ਸਰਦਾਰ ਝਬਾਲ ਦਾ ਅੱਡਾ 11 ਵਜੇ ਤੱਕ ਅੱਡਾ ਖੁੱਲ੍ਹਾ ਰਹਿੰਦਾ, 6 ਵਜੇ ਬੰਦ ਹੋ ਜਾਂਦਾ। ਤੇ ਪੁਰਾਣਾ ਵਕਤ ਵੀ ਤੁਹਾਨੂੰ ਯਾਦ ਕਰਾ ਦੇਵਾਂ, ਮੈਂ ਵੀ ਤੁਹਾਡੇ ਇਸ ਏਰੀਏ 'ਚ 100 ਕਿਲੋਮੀਟਰ ਤੇ ਮੇਰਾ ਪਿੰਡ ਹੈ ਕਾਦੀਆਂ। 6 ਵਜੇ ਤੋਂ ਬਾਅਦ ਕੋਈ ਜਾਨਵਰ ਵੀ ਸੜਕਾਂ ਤੇ ਨਹੀਂ ਸੀ ਲੱਭਦਾ। ਤੇ ਮਹੀਨੇ ਵਿੱਚੋਂ 15 ਦਿਨ ਕਾਲ ਹੁੰਦੀ ਸਰਦਾਰ ਸਾਹਿਬ ਕਿ ਬਾਜ਼ਾਰ ਬੰਦ ਕਰੋ। ਇਹ ਝਾੜੂ ਪਾਰਟੀ ਵਾਲੇ ਤੁਹਾਨੂੰ ਕਿਹਾ ਸੀ 1000 ਰੁਪਈਆ ਮਹੀਨਾ ਦੇਵਾਂਗੇ, ਕਿਹਾ ਸੀ ਕਿ ਨਹੀਂ? ਤੇ ਜੇ ਨਹੀਂ ਮਿਲਿਆ, ਆ ਜਿਹੜਾ ਤੁਰਦਾ ਫਿਰਦਾ ਹੁਣ ਭਗਵੰਤ ਮਾਨ, ਇਹਨੂੰ ਕਹੋ ਕਿ ਤੈਨੂੰ ਵੋਟ ਕਿਹੜੀ ਗੱਲ ਦਾ ਪਾਈਏ, ਕਿਹੜੀ ਗੱਲ ਦਾ ਤੂੰ ਵੋਟ ਤੇ ਲੱਗ ਗਿਆ ਜੇ, ਦਿਨ ਚੰਗਾ ਨਹੀਂ ਜੇ ਚੱਲਣਾ ਹੁੰਦਾ ਸੀ ਕਿ ਨਹੀਂ? ਇਹ ਕਲਹਿਣਾ ਆ ਗਿਆ ਜੀ, ਇਹ ਭਗਵੰਤ ਮਾਨ ਕਲਹਿਣਾ ਆਇਆ, ਇਹਦੇ ਦਰਸ਼ਨ ਨਾ ਜੇ ਕਰਿਓ। 4 ਸਾਲਾਂ 'ਚ 3 ਸਾਲ ਤੇ ਪੰਜਾਬ ਡੁੱਬ ਗਿਆ ਜੀ। 4 ਸਾਲਾਂ ਚੋਂ ਤਿੰਨ ਵਾਰ ਪੰਜਾਬ ਹੜ੍ਹਾਂ ਵਿੱਚ ਡੁੱਬ ਗਿਆ। ਕੀ ਗੱਲ ਪਹਿਲੇ ਬਤਾ ਸਰਕਾਰ ਦਾ ਵੱਡਾ ਟੀਚਾ ਕੀ ਹੋਣਾ ਆ, ਸੁਣ ਲਓ ਇੱਕ ਚੰਗੀ ਤਰ੍ਹਾਂ। ਪਹਿਲਾ ਟੀਚਾ ਹੈ ਕਿ ਜਿਹੜੇ ਲੋਕ ਫਿਰੌਤੀਆਂ ਮੰਗਦੇ, ਜਿਹੜੇ ਵੱਡੇ ਵੱਡੇ ਕਸਬਿਆਂ 'ਚ ਗੋਲੀਆਂ ਮਾਰ ਕੇ ਲੋਕਾਂ ਨੂੰ ਮਾਰਦੇ, ਜਿਹੜੇ ਕਿਸੇ ਦੁਕਾਨਦਾਰ ਨੂੰ ਕਾਰੋਬਾਰ ਨਹੀਂ ਕਰਨ ਦਿੰਦੇ, ਜਿਹੜੇ ਕਿਸੇ ਵਿਅਕਤੀ ਨੂੰ 5 ਵਜੇ ਤੋਂ ਬਾਅਦ ਸਕੂਟਰ ਤੇ, ਸਾਈਕਲ ਤੇ, ਮੋਟਰਸਾਈਕਲ ਤੇ ਚੱਲਣ ਦੀ ਇਜਾਜ਼ਤ ਨਹੀਂ ਦਿੰਦੇ, ਜਿਹੜੇ ਲੋਕ ਸਾਡੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ, ਆ ਮੇਰੀ ਗੱਲ ਸੁਣ ਲਓ ਮੇਰੀਆਂ ਮਾਵਾਂ ਤੇ ਭੈਣੋ, ਕੋਈ ਬਾਂਹ ਖੜ੍ਹੀ ਕਰਕੇ ਦੱਸੇ ਕਦੀ ਵਿਆਹ ਸ਼ਾਦੀ 'ਚ ਵੀ ਜ਼ੇਵਰ ਪਾਇਆ ਜੇ? ਉਹ ਹੁਣ ਤੇ ਵਿਆਹ ਸ਼ਾਦੀਆਂ ਜ਼ੇਵਰ ਨਹੀਂ ਕੋਈ ਪਾਉਂਦਾ, ਡਰਦਾ ਕਿ ਸਾਡੀਆਂ ਕੰਨਾਂ ਦੇ ਵਿੱਚੋਂ ਵਾਲੀਆਂ ਨਾ ਲਾਹ ਕੇ ਲੈ ਜੇ। ਕਿਉਂ, ਸਹੀ ਹੈ ਕਿ ਨਹੀਂ ਜੀ? ਜੇ ਗਲਤ ਗੱਲ ਹੈ ਤੇ ਸਾਹਿਬ ਭਗਵੰਤ ਸਿੰਘ ਮਾਨ, ਸੌਰੀ ਗਲਤੀ ਨਾਲ ਮੇਰੇ ਕੋਲ ਸਿੰਘ ਕਿਹਾ ਕਿ ਕੋਈ ਸਿੰਘ ਤੇ ਹੈ ਨਹੀਂ, ਭਗਵੰਤ ਮਾਨ ਨੂੰ ਪੁੱਛੋ ਇੱਥੇ ਆ ਰਿਹਾ ਕਿ ਭਗਵੰਤ ਮਾਨ ਜੀ, ਕਿਹੜੀ ਉਪਲਬਧੀ ਤੁਹਾਡੀ? ਉਹ ਦੁਕਾਨਾਂ 6 ਵਜੇ ਬੰਦ ਹੋ ਜਾਂਦੀਆਂ। ਕਾਂਗਰਸ ਦੇ ਰਾਜ 'ਚ 10-10 ਵਜੇ ਤੱਕ ਤੁਹਾਡਾ ਅੱਡਾ ਖੁੱਲ੍ਹਾ ਰਹਿੰਦਾ ਸੀ। ਖੁੱਲ੍ਹਾ ਰਹਿੰਦਾ ਸੀ ਕਿ ਨਹੀਂ ਜੀ? ਸਰਦਾਰ ਝਬਾਲ ਦਾ ਅੱਡਾ 11 ਵਜੇ ਤੱਕ ਅੱਡਾ ਖੁੱਲ੍ਹਾ ਰਹਿੰਦਾ, 6 ਵਜੇ ਬੰਦ ਹੋ ਜਾਂਦਾ। ਤੇ ਪੁਰਾਣਾ ਵਕਤ ਵੀ ਤੁਹਾਨੂੰ ਯਾਦ ਕਰਾ ਦੇਵਾਂ, ਮੈਂ ਵੀ ਤੁਹਾਡੇ ਇਸ ਏਰੀਏ 'ਚੋਂ ਹੀ ਹਾਂ, 100 ਕਿਲੋਮੀਟਰ ਤੇ ਮੇਰਾ ਪਿੰਡ ਹੈ ਕਾਦੀਆਂ। 6 ਵਜੇ ਤੋਂ ਬਾਅਦ ਕੋਈ ਜਾਨਵਰ ਵੀ ਸੜਕਾਂ ਤੇ ਨਹੀਂ ਸੀ ਲੱਭਦਾ। ਤੇ ਮਹੀਨੇ ਵਿੱਚੋਂ 15 ਦਿਨ ਕਾਲ ਹੁੰਦੀ ਸਰਦਾਰ ਸਾਹਿਬ ਕਿ ਬਾਜ਼ਾਰ ਬੰਦ ਕਰੋ। ਕਰਦੇ ਰਹੇ ਕਿ ਨਹੀਂ ਆਪਾਂ? ਝਬਾਲ ਦਾ ਅੱਡਾ ਤੇ ਤਰਨਤਾਰਨ ਬੰਦ ਹੁੰਦਾ ਰਿਹਾ ਕਿ ਨਹੀਂ? ਕਦੀ ਕਿਸੇ ਨੇ, ਮੇਰੇ ਵੀਰੋ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, ਕਿਉਂਕਿ ਸਾਰਿਆਂ ਨਾਲੋਂ ਵੱਧ ਜੇ ਮਾਣ ਸਾਡੇ ਦਸਮ ਗੁਰੂਆਂ ਨੇ ਕੀਤਾ ਤੇ ਉਹ ਤੁਹਾਡੇ ਤੇ ਕੀਤਾ। ਉਹਨਾਂ ਕਿਹਾ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ।
ਤੁਸੀਂ ਮੈਨੂੰ ਦੱਸੋ, ਉਹਨਾਂ ਦਿਨਾਂ ਦੇ ਵਿੱਚ 15-15 ਦਿਨ ਲਗਾਤਾਰ ਸਾਡੇ ਬਾਜ਼ਾਰ ਬੰਦ ਰਹੇ। ਪੰਜਾਬ ਇੱਕ ਨੰਬਰ ਦਾ ਸੂਬਾ ਸੀ ਸਰਦਾਰ ਸਾਹਿਬ, ਇੱਕ ਨੰਬਰ ਦਾ। ਅੱਜ 18ਵੇਂ ਨੰਬਰ ਤੇ ਬਿਮਾਰੂ ਸੂਬਾ ਹੋ ਗਿਆ। ਜਿਸ ਤਰ੍ਹਾਂ ਤੰਦਰੁਸਤ ਪਰਿਵਾਰ ਇੱਕ ਜਿਸਮ ਹੁੰਦਾ ਹੈ, ਬਿਮਾਰੀ ਲੱਗ ਜੇ ਤੇ ਬਿਮਾਰ ਜਿਸਮ ਹੋ ਜਾਂਦਾ। ਅੱਜ 80% ਨੌਜਵਾਨ ਬੱਚੇ, ਭਾਵੇਂ ਕਿਸਾਨਾਂ ਦੇ ਨੇ, ਭਾਵੇਂ ਜ਼ਿਮੀਂਦਾਰਾਂ ਦੇ ਨੇ, ਭਾਵੇਂ ਸਾਡੇ ਖੇਤ ਮਜ਼ਦੂਰਾਂ ਦੇ ਨੇ, ਭਾਵੇਂ ਸਾਡੇ ਦਲਿਤ ਭਾਈਚਾਰੇ ਦੇ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਦੇ ਨੇ, ਭਾਵੇਂ ਕਾਰੋਬਾਰੀਆਂ ਦੇ ਨੇ। ਅਜੇ ਤੱਕ 50 ਸਾਲ ਕਿਸੇ ਕਾਰੋਬਾਰੀ ਨੇ ਮੁੰਡਾ ਨਹੀਂ ਸੀ ਘੱਲਿਆ, ਉਹ ਸਮਝਦੇ ਕਾਰੋਬਾਰ ਵਧੀਆ ਚੱਲੀ ਜਾਂਦਾ। 80% ਨੌਜਵਾਨ ਬੱਚੇ ਅੱਜ ਵਿਦੇਸ਼ਾਂ ਚਲੇ ਗਏ ਸਰਦਾਰ ਸਾਹਿਬ, ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਰਹਿ ਗਏ ਇਕੱਲੇ ਬਜ਼ੁਰਗ। ਇਹਦੀ ਪੀੜ੍ਹੀ ਵੱਧ ਤੋਂ ਵੱਧ 15 ਤੋਂ 20 ਸਾਲ ਰਹਿ ਗਈ, 15 ਤੋਂ 20 ਸਾਲ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ ਹੈ, ਸਾਰਿਆਂ ਨਾਲੋਂ ਪਹਿਲੀ ਜ਼ਰੂਰਤ ਹੈ ਸਾਨੂੰ ਆਪਣੀ ਜ਼ਿੰਦਗੀ ਦੀ, ਆਪਣੇ ਪਰਿਵਾਰ ਦੀ ਜ਼ਿੰਦਗੀ, ਕਿ ਉਹ ਮਹਿਫੂਜ਼ ਹੋਏ। ਸਾਡਾ ਕਾਰੋਬਾਰ, ਮੈਂ ਕਾਰੋਬਾਰ ਦਾ ਮਤਲਬ ਭਾਵੇਂ ਮੈਂ ਦਿਹਾੜੀ ਕਰਨਾ, ਘੱਟ ਤੋਂ ਘੱਟ ਮੈਨੂੰ ਡਰ ਨਾ ਹੋਏ ਕਿ ਮੇਰੇ ਬੱਚਿਆਂ ਨੇ ਝਬਾਲ ਵਾਲੇ ਸਕੂਲ 'ਚ ਪੜ੍ਹਨ ਜਾਣਾ, ਉਹ ਸ਼ਾਮ ਨੂੰ ਪਰਤ ਕੇ ਆ ਜਾਣਗੇ। ਕਿਉਂ ਦੱਸੋ, ਹੈ ਤੁਹਾਨੂੰ ਜੀ? ਹਰ ਆਦਮੀ ਨੂੰ ਡਰ ਹੈ, ਦਿਹਾੜੀ ਕਰਨ ਵਾਲੇ ਨੂੰ ਵੀ ਡਰ ਹੈ, ਵਪਾਰੀ ਨੂੰ ਵੀ ਡਰ ਹੈ, ਸਰਕਾਰੀ ਮੁਲਾਜ਼ਮਾਂ ਨੂੰ ਵੀ ਡਰ ਹੈ, ਬਜ਼ੁਰਗਾਂ ਨੂੰ ਵੀ ਡਰ ਹੈ ਤੇ ਨੌਜਵਾਨਾਂ ਨੂੰ ਵੀ ਡਰ ਹੈ। ਸਾਡੀਆਂ ਭੈਣਾਂ ਮਾਤਾਵਾਂ ਤੇ ਡਰਦੀਆਂ ਘਰਾਂ ਦੇ ਬਾਹਰ ਸਰਦਾਰ ਜੀ, ਕੋਈ ਵਾਲੀ ਪਾ ਕੇ ਨਹੀਂ ਬਹਿੰਦੀਆਂ ਕਿ ਪਤਾ ਨਹੀਂ ਕਦੋਂ ਆ ਤੁਹਾਡੀਆਂ ਗਲੀਆਂ ਦੇ ਵਿੱਚੋਂ, ਪਿੰਡ ਦੀਆਂ ਗਲੀਆਂ ਚੋਂ ਤੇ ਝਬਾਲ ਦੇ ਬਾਜ਼ਾਰਾਂ ਚੋਂ ਸਾਡੀਆਂ ਭੈਣਾਂ, ਜਿਸ ਤਰ੍ਹਾਂ ਸਾਡੇ ਸਰਦਾਰਨੀ ਮਨਜਿੰਦਰ ਸਿੰਘ ਬਹਿਲਾ ਸਾਹਿਬ ਦੇ ਘਰੋਂ ਸਾਡੀ ਵੱਡੀ ਭੈਣ ਨੇ ਪਰਸ ਹੱਥ 'ਚ ਰੱਖਿਆ, ਆ ਝਬਾਲ ਦੇ ਵਿੱਚ ਪਰਸ ਥੋੜਾ ਚਿਰ 15 ਮਿੰਟ ਆਪਣੇ ਮੋਢੇ ਤੇ ਪਾ ਕੇ ਤੇ ਵੇਖੋ, ਪਿੱਛੋਂ ਮੋਟਰਸਾਈਕਲ ਵਾਲਾ ਆਏਗਾ, ਪਰਸ ਸਮੇਤ ਬੀਬੀ ਨੂੰ ਖਿੱਚਦਾ ਜਾਏਗਾ। ਆ ਸਹੀ ਹੈ ਕਿ ਨਹੀਂ ਜੀ? ਆ ਸਹੀ ਕਿ ਨਹੀਂ ਦੱਸੋ? ਕਿਉਂ ਮਾਤਾ, ਸਹੀ ਹੈ ਨਾ? ਆਪਾਂ ਨੂੰ ਇਸ ਕਿਸਮ ਦੇ ਹਾਲਾਤ ਚਾਹੀਦੇ। ਕੋਈ ਮਾਤਾ ਸਾਡੀ ਪਰਸ ਨਹੀਂ ਰੱਖ ਸਕਦੀ, ਮੋਬਾਈਲ। ਮੇਰੇ ਨਾਲ ਇੱਕ ਆਦਮੀ ਕੰਮ ਕਰਦਾ ਹੈ, ਤਰਨਤਾਰਨ, ਅੱਜ ਤੋਂ 4 ਦਿਨ ਪਹਿਲੇ ਉਹਨੂੰ ਪੁਲਿਸ ਵਾਲਾ ਚੌਂਕ 'ਚ ਦਿਨ ਦੇ ਵਕਤ ਇਸ਼ਾਰਾ ਕਰ ਰਿਹਾ ਕਿ ਕੰਨੋਂ ਹਟਾ। ਉਹਨੇ ਸੋਚਿਆ ਪਤਾ ਨਹੀਂ ਮੈਨੂੰ ਕੀ ਸਮਝਾ ਰਹੇ। ਉਹਨੇ ਹੌਲੀ ਜਿਹੀ ਸਮਝਾਇਆ ਕਿ ਸਰਦਾਰ ਜੀ, ਰੋਜ਼ ਇੱਥੇ ਕੰਨ ਕੰਨ ਦੇ ਨਾਲੋਂ ਮੋਬਾਈਲ ਖਿੱਚ ਕੇ ਲੈ ਜਾਂਦੇ ਮੋਟਰਸਾਈਕਲਾਂ ਵਾਲੇ, ਤੂੰ ਕੰਨ ਨੂੰ ਮੋਬਾਈਲ ਲਾਇਆ। ਜਿੱਥੇ ਕੰਨ ਨੂੰ ਮੋਬਾਈਲ ਨਹੀਂ ਤੁਸੀਂ ਲਾ ਸਕਦੇ, ਕਿਸ ਕਿਸਮ ਦਾ ਸੂਬਾ ਹੈ? ਇੱਕ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ, ਬੇਖੌਫ ਲੋਕਾਂ ਦੀ ਧਰਤੀ, ਆਪਣੇ ਹਿੰਦੁਸਤਾਨ ਦੀ ਹਿਫਾਜ਼ਤ ਕਰਨ ਵਾਲੀ ਤੇ ਪੇਟ ਭਰਨ ਵਾਲਾ ਸਾਡਾ ਸੂਬਾ ਅੱਜ ਕਿਸ ਕਿਸਮ ਦਾ ਸਾਡਾ ਸੂਬਾ ਬਣਾ ਦਿੱਤਾ? ਤੋ ਮੇਰਾ ਪਹਿਲਾ ਵਾਅਦਾ ਮੇਰੀ ਸੁਣ ਲਓ, ਤੁਹਾਡੀ ਜਮਾਤ ਦਾ ਵਾਅਦਾ ਹੈ, ਕਾਂਗਰਸ ਦਾ, ਮੇਰਾ ਵਾਅਦਾ ਨਹੀਂ, ਇਹ ਕਾਂਗਰਸ ਦਾ ਵਾਅਦਾ ਹੈ। ਸਾਰਿਆਂ ਨਾਲੋਂ ਪਹਿਲੇ ਟਾਈਮ ਜਦੋਂ ਆਇਆ ਇੱਕ ਮਹੀਨੇ ਦੇ ਵਿੱਚ ਆ ਜਿਹੜੇ ਮੋਬਾਈਲ ਲਾਉਂਦੇ ਨੇ ਤੇ ਡਰਾਉਂਦੇ ਤੇ ਭਗਾਉਂਦੇ ਬੰਦ ਹੋ ਜਾਣ। ਸਾਡਾ ਵਾਅਦਾ ਤੁਹਾਡੇ ਨਾਲ। ਸਾਡੀ ਭੈਣ ਮਾਤਾ ਜਿਹੜੀ ਹੈ ਖੁੱਲ੍ਹੇਆਮ ਬਾਜ਼ਾਰ ਭਾਵੇਂ ਰਾਤ ਦੇ 11 ਵਜੇ ਜ਼ੇਵਰ ਪਾ ਕੇ ਵੀ ਉੱਥੇ ਚੱਲੇ, ਝਬਾਲ ਦੇ ਅੱਡੇ ਦੇ ਵਿੱਚ ਜੇ ਕੋਈ ਲਾ ਜਾਏਗਾ, ਅਸੀਂ ਜ਼ਿੰਮੇਵਾਰ ਹਾਂ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਾਂਗੇ, ਤੁਹਾਡੇ ਬੱਚੇ ਮਹਿਫੂਜ਼ ਕਰਾਂਗੇ। ਤੇ ਅਗਲੀ ਗੱਲ ਮੇਰੀ ਹੁਣ ਸੁਣ ਲਓ, ਆ ਬੈਠੀਆਂ ਸਾਡੀਆਂ ਮਾਵਾਂ ਤੇ ਭੈਣਾਂ, 48 ਮਹੀਨੇ ਹੋ ਗਏ ਸਰਕਾਰ ਨੂੰ, 48, 4 ਸਾਲ ਦਾ ਮਤਲਬ 48 ਮਹੀਨੇ, 12 ਮਹੀਨਿਆਂ ਦਾ ਲੱਖਾ ਸਿੰਘ ਜੀ ਇੱਕ ਸਾਲ ਹੁੰਦਾ। 48,000 ਰੁਪਈਆ ਤੁਹਾਡਾ ਇਹ ਝਾੜੂ ਪਾਰਟੀ ਵਾਲੇ ਤੁਹਾਨੂੰ ਕਿਹਾ ਸੀ 1000 ਰੁਪਈਆ ਮਹੀਨਾ ਦੇਵਾਂਗੇ, ਕਿਹਾ ਸੀ ਕਿ ਨਹੀਂ? ਤੇ ਜੇ ਨਹੀਂ ਮਿਲਿਆ, ਆ ਜਿਹੜਾ ਤੁਰਦਾ ਫਿਰਦਾ ਹੁਣ ਭਗਵੰਤ ਮਾਨ, ਇਹਨੂੰ ਕਹੋ ਕਿ ਤੈਨੂੰ ਵੋਟ ਕਿਹੜੀ ਗੱਲ ਦਾ ਪਾਈਏ, ਕਿਹੜੀ ਗੱਲ ਦਾ ਤੂੰ ਵੋਟ ਮੰਗਣਾ? ਕਿਸਾਨ ਭਰਾਵਾਂ ਨੂੰ ਮੈਂ ਕਹਿਣਾ, ਕੋਈ ਇੱਥੇ ਬੈਠਾ ਕੋਈ ਮੇਰਾ ਵੀਰ ਪਿੱਛੋਂ ਤੱਕ ਕੋਈ ਝੋਨਾ ਇਹਨਾਂ ਚੋਂ ਬੀਜਦਾ ਕਿ ਨਹੀਂ? ਕੋਈ ਇੱਕ ਦਿਨ ਝੋਨਾ ਬੀਜਿਆ ਜੇ? ਆ ਬੀਜਦੇ ਨੇ, ਸਰਦਾਰ ਸਾਹਿਬ ਬੈਠੇ ਨੇ। ਮੈਨੂੰ ਦੱਸੋ ਭਾਈ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ 4 ਸਾਲਾਂ ਦੀ ਜਦੋਂ ਵੀ ਆਪ ਦੀ ਸਰਕਾਰ ਹੈ, ਤੁਹਾਨੂੰ ਝੋਨੇ ਦਾ ਪੂਰਾ ਜਿਹੜਾ ਐਮਐਸਪੀ ਦਾ ਰੇਟ ਮਿਲਿਆ ਕਦੀ? ਦੱਸੋ ਜੀ, ਕਿੰਨਾ ਸਸਤਾ ਵਿਕਿਆ ਇਸ ਸਾਲ? ਕਿੰਨਾ ਜਿਹੜਾ ਰੇਟ ਉਹਦੇ ਤੋਂ ਕਿੰਨਾ ਸਸਤਾ ਮਿਲ ਰਿਹਾ? ਨਹੀਂ, ਉਹ ਬਟ ਸਸਤਾ ਕਿੰਨਾ? 300-300, 350 ਦਾ ਕੱਟ ਲੱਗ ਰਿਹਾ ਕਿ ਨਹੀਂ? ਰੇਟ ਕੀ ਹੈ? 24 ਤੇ 21 ਮਿਲ ਰਿਹਾ ਆ, 300 ਰੁਪਈਆ ਕੱਟ ਤੁਹਾਡਾ ਕੁਇੰਟਲ ਪਿੱਛੇ।
ਬਾਸਮਤੀ ਜਿਹੜੀ ਉਹ 3200 ਤੇ ਵਿਕਦੀ ਆ।
ਹਾਂ, ਉਹ ਬਾਸਮਤੀ ਵੀ ਸਸਤੀ ਵਿਕ ਰਹੀ। ਮੇਰੀ ਗੱਲ ਸੁਣ ਲਓ, ਪਿੰਡਾਂ ਵਿੱਚ ਪੁਰਾਣੇ ਵਕਤ ਦੇ ਵਿੱਚ ਸਰਦਾਰ ਸਾਹਿਬ ਲੱਖਾ ਸਿੰਘ ਜੀ ਕਲਹਿਣੇ ਹੁੰਦੇ ਸੀ, ਕਲਹਿਣੇ। ਹਰ 10ਵੇਂ 15ਵੇਂ ਪਿੰਡ 'ਚ ਇੱਕ ਅੱਧਾ ਕਲਹਿਣਾ ਬੰਦਾ ਹੁੰਦਾ ਸੀ। ਜੋ ਸਵੇਰੇ ਤੁਰੀਦਾ ਸੀ ਨਾ, ਕਿਸੇ ਸਾਈਕਲ ਤੇ, ਰੇਹੜੀ ਤੇ, ਗੱਡੇ ਤੇ, ਜੋ ਮੁੜੋ ਵਾਪਸ, ਇਹ ਮੱਥੇ ਲੱਗ ਗਿਆ ਜੇ, ਦਿਨ ਚੰਗਾ ਨਹੀਂ ਜੇ ਚੜ੍ਹਨਾ। ਹੁੰਦਾ ਸੀ ਕਿ ਨਹੀਂ ਜੀ? ਇਹ ਕਲਹਿਣਾ ਆ ਗਿਆ ਜੀ, ਇਹ ਭਗਵੰਤ ਮਾਨ ਕਲਹਿਣਾ ਆਇਆ, ਇਹਦੇ ਦਰਸ਼ਨ ਨਾ ਜੇ ਕਰਿਓ। 4 ਸਾਲਾਂ 'ਚ 3 ਸਾਲ ਤੇ ਪੰਜਾਬ ਡੁੱਬ ਗਿਆ ਜੀ। 4 ਸਾਲਾਂ 'ਚੋਂ ਤਿੰਨ ਵਾਰ ਪੰਜਾਬ ਹੜ੍ਹਾਂ ਵਿੱਚ ਡੁੱਬ ਗਿਆ। ਕੀ ਗੱਲ, ਪਹਿਲੇ ਬਰਸਾਤਾਂ ਨਹੀਂ ਸੀ ਹੁੰਦੀਆਂ? ਹਾਂਜੀ, ਹਾਂਜੀ, ਸਾਰਾ ਰੁੜ੍ਹ ਗਿਆ। ਇਹਨਾਂ ਦੀ ਬਦਨੀਤੀ ਕਾਰਨ ਕਲਹਿਣਾ ਬੰਦਾ। ਇਹ ਪੁਰਾਣੇ ਵਕਤ 'ਚ ਮੈਂ ਤੁਹਾਨੂੰ ਥੋੜ੍ਹੀ ਸਰਦਾਰ ਸਾਹਿਬ ਗੱਲ ਸੁਣਾਉਣਾ ਚਾਹੁੰਦਾ, ਸਾਰੇ ਬਜ਼ੁਰਗ ਜਾਣਦੇ ਨੇ। ਰਾਜਸਥਾਨ ਦੇ ਵਿੱਚੋਂ ਬਹਿਰੂਪੀਏ ਆਉਂਦੇ ਹੁੰਦੇ ਸੀ, ਬਹਿਰੂਪੀਏ। ਕਿਉਂ ਲੱਖਾ ਸਿੰਘ ਜੀ ਪਤਾ? ਜਿਹੜਾ ਉਹਨਾਂ ਦਾ ਲੀਡਰ ਹੁੰਦਾ ਸੀ ਸਰਦਾਰ ਸਾਹਿਬ, ਉਹਨੇ ਪੁਲਿਸ ਦੇ ਥਾਣੇਦਾਰ ਦੇ ਕੱਪੜੇ ਪਾਏ ਹੋਣੇ, ਟੋਪੀ ਸਿਰ ਤੇ ਲਈ ਹੋਣੀ, ਉਹ ਇੱਕ ਸੋਟੀ ਜਿਹੀ ਕੱਛ ਦੇ ਥੱਲੇ ਲਈ ਹੋਣੀ, ਸੀਟੀ ਮੂੰਹ 'ਚ ਪਾਈ ਹੋਣੀ ਤੇ 9-10 ਜਣੇ ਪਿੱਛੇ ਸਿਪਾਹੀ ਤੇ ਹੌਲਦਾਰਾਂ ਦੀ ਵਰਦੀ ਤੁਰੇ ਜਾਣ। ਨਿਆਣਿਆਂ ਨੇ ਇਕੱਠੇ ਹੋ ਜਾਣਾ, ਸੀਟੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ। ਉਹਨਾਂ ਨੇ ਸਾਰਾ ਝਬਾਲ ਦਾ ਚੌਂਕ ਜਦੋਂ ਫਿਰ ਜਾਣਾ, ਉਸ ਤੋਂ ਬਾਅਦ ਥਾਣੇਦਾਰ ਨੇ ਟੋਪੀ ਲਾਹ ਲੈਣੀ, ਰੇਹੜੀ ਰੇਹੜੀ ਦੁਕਾਨੋਂ ਦੁਕਾਨ ਹੋ ਜਾਣਾ, ਕਿਸੇ ਨੇ ਦਸੀ ਪਾ ਦੇਣੀ, ਕਿਸੇ ਨੇ ਚੁਆਨੀ ਪਾ ਦੇਣੀ, ਪੁਰਾਣੇ ਵਕਤ ਕਿਸੇ ਨੇ ਅਠਿਆਨੀ ਸੁੱਟ ਦੇਣੀ। ਤੇ ਜਦੋਂ ਸਾਰਾ ਸ਼ੋਅ ਮੁਕੰਮਲ ਹੋ ਜਾਣਾ, ਉਹਨੇ ਟੋਪੀ ਸਿਰ ਤੇ ਰੱਖਣੀ ਤੇ ਤੁਰ ਜਾਣਾ। ਇਹ ਤੇ ਬਹਿਰੂਪੀਆ ਹੈ। ਇਹਦੀ ਟੋਪੀ ਦਾ ਤੇ ਇੱਕ ਸਾਲ ਰਹਿ ਗਿਆ ਜੀ। ਇਹਦੇ ਕੋਲੋਂ ਕੀ ਲੱਭਦੇ ਫਿਰਨੇ? ਅਸੀਂ ਅਸਲ ਇਹਨੂੰ ਥਾਣੇਦਾਰ ਸਮਝ ਲਿਆ। ਜੇ ਅਸਲ ਪੁਲਿਸ ਹੁੰਦੀ, ਇਹਨਾਂ ਨੂੰ ਰਾਜ ਕਰਨ ਦਾ ਲੱਖਾ ਸਿੰਘ ਜੀ ਵਲ ਹੁੰਦਾ।
ਲੱਖਾ ਸਿੰਘ ਚੌਕੀਦਾਰ ਵੀ ਜੇ।
ਚੌਕੀਦਾਰ ਉਹ ਹੀ ਦੱਸਿਆ ਮੈਂ, ਚੌਕੀਦਾਰ ਤਾਂ ਵਾਰੀ-ਵਾਰੀ ਨਾਲ ਲੈਣਾ, ਕਿਉਂਕਿ ਚੌਕੀਦਾਰ ਚੰਗਾ ਸੁਚੇਤ ਹੋਏਗਾ ਤਾਂ ਪਿੰਡ 'ਚ ਸੰਨ੍ਹ ਨਹੀਂ ਲੱਗੇਗੀ, ਚੋਰ ਨਹੀਂ ਵੜ ਸਕਦਾ।
ਇਹ ਠੀਕ ਤੁਹਾਡੀ ਗੱਲ।
ਹਾਂ।
ਇਹ ਬਹੁਤ ਖਿਆਲ ਰੱਖਦਾ।
ਇਹ ਖਿਆਲ ਰੱਖਦਾ, ਇਹ ਰੱਖਦਾ ਤਾਂ ਹੀ ਤੁਹਾਡੇ ਚੋਰੀ ਘੱਟ ਹੁੰਦੀ ਹੈ।
ਬਹੁਤ ਖਿਆਲ ਰੱਖਦਾ।
ਇੱਕ ਮੈਨੂੰ ਗੱਲ ਮੁਕੰਮਲ ਕਰ ਲਓ।